ਚੱਬੇਵਾਲ ਜੀ ਜਿੰਦਾਬਾਦ। ਡਾਕਟਰ ਮੁਲਤਾਨੀ ਜੀ ਜਿੰਦਾਬਾਦ।
ਮੈਡਮ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪੋ ਆਪਣੀਆਂ ਕੁਰਸੀਆਂ
ਵੀ ਚੰਡੀਗੜ੍ਹ ਇੰਡੀਆ 'ਚ ਆ ਜਾਏਗਾ। ਉਹਨਾਂ ਦੀ ਪਾਲਿਸੀਆਂ ਬਹੁਤ ਮਾੜੀਆਂ, ਪੰਜਾਬ ਲਈ ਬਹੁਤ ਮਾੜੇ ਨੇ। ਸੋ ਮੈਂਬਰ ਪਾਰਲੀਮੈਂਟ ਜਿਹੜਾ ਇਲੈਕਸ਼ਨ ਲੜ ਰਿਹਾ ਸੀ, ਉਹਦੇ ਤੇ ਈਡੀ ਪਾਈ, ਲੇਕਿਨ ਜਿਸ ਵਕਤ ਉਹ ਹਾਈ ਕੋਰਟ 'ਚ ਗਿਆ, ਹਾਈ ਕੋਰਟ ਨੇ ਉਹ ਈਡੀ ਨੂੰ ਬੰਦ ਕਰ ਦਿੱਤਾ। ਇਹ ਕਰਕੇ ਕਿ ਜੇ ਇਸ ਬੰਦੇ ਨੂੰ ਤੁਸੀਂ ਇਸ ਇਲੈਕਸ਼ਨ ਦੇ ਦਿਨਾਂ ਵਿੱਚ ਫੜ ਲੈਂਦੇ ਹੋ, ਇਹ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਨਹੀਂ ਲੜ ਸਕੇਗਾ।
ਸਾਰੇ ਹੀ ਨਗਰ ਨਿਵਾਸੀ ਮਕਸੂਦਪੁਰ, ਸਤਿਕਾਰਯੋਗ ਜਿੰਨੇ ਵੀ ਸਾਡੇ
ਵੋਟਾਂ ਤੁਹਾਡੀਆਂ ਤੇ ਮੌਜਾਂ ਲੀਡਰਾਂ ਦੀਆਂ। ਇੱਕ ਵਾਰੀ ਐਮਐਲਏ ਬਣ ਜਾਓ, ਇੱਕ ਪੈਨਸ਼ਨ, ਦੋ ਵਾਰੀ ਐਮਐਲਏ ਬਣ ਜਾਓ, ਦੋ ਪੈਨਸ਼ਨਾਂ। ਬਾਬਾ ਬਾਦਲ ਸਵਰਗਾਂ 'ਚ ਵਾਸਾ ਹੋਵੇ ਉਹਦਾ, ਸੱਤ ਪੈਨਸ਼ਨਾਂ ਲੈਂਦਾ ਸੀ ਇਕੱਲਾ, ਸੱਤ ਪੈਨਸ਼ਨਾਂ ਇਕੱਲਾ ਲੈਂਦਾ ਬਾਬਾ ਬਾਦਲ। ਤੇ ਮਾਨ ਸਾਹਿਬ ਨੇ ਕੀ ਕੀਤਾ? ਤੁਹਾਡੀ ਸਰਕਾਰ ਨੇ ਆ ਕੇ ਕੀ ਕੀਤਾ? ਆਉਂਦੇ ਬੰਦ ਕਰਤੇ, ਬੜੇ ਰੋਏ, ਬੜੇ ਚੀਕੇ। ਹੁਣ ਕੀ ਹੈ? ਇੱਕ ਵਾਰੀ ਐਮਐਲਏ ਬਣੋ, ਚਾਹੇ ਪੰਜ ਵਾਰੀ ਬਣੋ, ਚਾਹੇ 10 ਵਾਰੀ ਬਣੋ, ਪੈਨਸ਼ਨ। ਰਸਤੇ ਦੇਖਦੇ ਹੋਵੋਗੇ ਪਲਾਜ਼ੇ ਲੱਗੇ ਸੀਗੇ, ਟੋਲ ਪਲਾਜ਼ੇ। ਪੰਜਾਬ ਸਰਕਾਰ ਨੇ ਇਹ ਪਹਿਲੀ ਸਰਕਾਰਾਂ ਲਾਏ ਸੀਗੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਆ ਕੇ ਸਾਰੇ ਦੇ ਸਾਰੇ ਇਹ ਬੰਦ ਕਰਤੇ। ਕਰਦੇ ਕੀ ਸੀਗੇ? ਟੋਲ ਪਲਾਜ਼ੇ ਦੀ ਡੇਟ ਕਦੋਂ ਖਤਮ ਹੋਈ ਤੇ ਕਦੋਂ ਦੁਬਾਰਾ ਸ਼ੁਰੂ ਹੋ ਗਈ, ਕਿਸੇ ਨੂੰ ਪਤਾ ਨਹੀਂ। ਨਾਲ ਪੈਸੇ ਵੀ ਦਿੰਦੇ ਸੀ, ਲੇਕਿਨ ਭਗਵੰਤ ਮਾਨ ਨੇ ਪੈਸੇ ਨਹੀਂ ਲਏ ਤੇ ਰੀਨਿਊ ਨਹੀਂ ਕੀਤੇ। ਤਾਂ ਮਤਲਬ ਕੀ ਹੋਇਆ? ਟੋਲ ਪਲਾਜ਼ਾ ਬੰਦ। ਅੱਜ 14 ਟੋਲ ਪਲਾਜ਼ਾ ਪੰਜਾਬ ਵਿੱਚ, ਮਾਲਵੇ ਵਿੱਚ, ਮਾਝੇ ਵਿੱਚ, ਦੁਆਬੇ ਵਿੱਚ ਭਗਵੰਤ ਮਾਨ ਦੀ ਸਰਕਾਰ ਨੇ ਆ ਕੇ ਬੰਦ ਕੀਤੇ ਨੇ, ਜਿਹੜਾ ਕਿ ਕਰੋੜਾਂ ਰੁਪਏ ਦਾ ਜਨਤਾ ਦਾ ਉਸ ਤੋਂ ਫਾਇਦਾ।
ਬਹੁਤ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਸ਼ਿਆਰਪੁਰ ਤੋਂ ਹਾਂ, ਦੋ ਵਾਰ ਐਮਐਲਏ ਵੀ ਰਿਹਾ। ਚੱਬੇਵਾਲ ਦੇ ਵਿੱਚ ਕਾਫੀ ਕੰਮ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਾਵਲਾ ਜੀ ਦੀ ਰਹਿਨੁਮਾਈ ਹੇਠ ਤੇ ਮੁਲਤਾਨੀ ਜੀ ਦੀ ਦੇਖ ਰੇਖ ਹੇਠ ਅੱਜ ਮੁਕੇਰੀਆਂ ਦੇ ਵਿੱਚ ਲੋਕ ਸਭਾ ਦੇ ਪ੍ਰਚਾਰ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ ਔਰ ਲੋਕਾਂ ਦੇ ਵਿੱਚ ਸਰਕਾਰ ਦੀਆਂ ਨੀਤੀਆਂ ਨੂੰ ਲੈ ਕੇ, ਸਰਕਾਰ ਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਬਹੁਤ ਵੱਡੇ ਫਰਕ ਦੇ ਨਾਲ ਜਿਹੜੀ ਹੁਸ਼ਿਆਰਪੁਰ ਲੋਕ ਸਭਾ ਤੋਂ ਉਹ ਜਿੱਤ ਦਰਜ ਕਰਨ ਜਾ ਰਹੀ ਹੈ।
ਮੁਕੇਰੀਆਂ 'ਚ ਤਾਂ ਇਸ ਵਾਰ ਮੈਨੂੰ ਇਹ ਲੱਗਦਾ ਵੀ ਆਪਾਂ ਬਹੁਤ ਵੱਡੀ ਲੀਡ ਲਵਾਂਗੇ, ਕਿਉਂਕਿ ਮੁਕੇਰੀਆਂ ਦੇ ਲੋਕ ਜਿਹੜੇ ਬੀਜੇਪੀ ਦੇ ਨੁਮਾਇੰਦੇ ਚੁਣ ਕੇ ਭੇਜੇ ਸੀ ਪਾਰਲੀਮੈਂਟ 'ਚ, ਉਹਨਾਂ ਤੋਂ ਤੰਗ ਆ ਚੁੱਕੇ, ਉਹਨਾਂ ਤੋਂ ਪਰੇਸ਼ਾਨ ਹੋ ਚੁੱਕੇ ਆ। ਸੋ ਇਸ ਵਾਰ ਜਿਹੜਾ ਲੋਕ ਉਹਨਾਂ ਦੀਆਂ ਨਾਕਾਮੀਆਂ ਦਾ ਜਵਾਬ, ਮੂੰਹ ਤੋੜਵਾਂ ਜਵਾਬ ਦੇਣ ਨੂੰ ਤਿਆਰ ਬੈਠੇ।
ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਅੱਜ ਕਿਹੜੀ ਨੀਤੀ?
ਇਹੋ ਜਿਹੀ
ਇਹਦੇ ਕੀ ਕਾਰਨ?
ਕਾਰਨ ਤੇ ਕੋਈ ਨਹੀਂ, ਕਾਰਨ ਤੇ ਮੇਨ ਇਹੀ ਹੈ ਵੀ ਜਦੋਂ ਪਾਰਟੀਆਂ ਦੇ ਵਿੱਚ ਤੁਹਾਡੇ ਕੰਮਾਂ ਦੀ ਰੈਕਗਨੀਸ਼ਨ ਨਾ ਹੋਵੇ ਤੇ ਫਿਰ ਤੇ ਪੰਜਾਬ ਦੀ ਬਿਹਤਰੀ ਦੀ ਗੱਲ ਹੋਵੇ ਤੇ ਫਿਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨਾਲੋਂ ਕੋਈ ਵਧੀਆ ਪਾਰਟੀ ਕੋਈ ਨਹੀਂ ਹੈ, ਜਿਹੜੀ ਪੰਜਾਬ ਦੀ ਬਿਹਤਰੀ ਲਈ ਨਿਰੰਤਰ ਕੰਮ ਕਰ ਰਹੀ ਹੈ ਤੇ ਦੇਸ਼ ਦੀ ਬਿਹਤਰੀ ਲਈ ਵੀ ਜੇਕਰ ਕੋਈ ਕੰਮ ਕਰ ਸਕਦਾ ਹੈ ਤੇ ਉਹ ਆਮ ਆਦਮੀ ਪਾਰਟੀ ਕਰ ਸਕਦੀ।
ਹਾਂਜੀ ਸਰ, ਅੱਜ ਚੱਬੇਵਾਲ ਸਾਹਿਬ ਤੁਹਾਡੇ ਏਰੀਏ ਵਿੱਚ ਆਏ, ਕੀ ਕਹਿਣਾ ਚਾਹੁੰਦੇ?
ਡਾਕਟਰ ਸਾਹਿਬ, ਅਸੀਂ ਕਹਿੰਦੇ ਆ ਕਿ ਸਾਡਾ ਏਰੀਆ ਬਹੁਤ ਖੁਸ਼ ਨਸੀਬ ਤੇ ਕਿਸਮਤ ਵਾਲਾ ਹੈ, ਜਿਨ੍ਹਾਂ ਨੂੰ ਇੰਨੇ ਯੋਗ ਉਮੀਦਵਾਰ ਮਿਲੇ ਆ, ਜਿਹੜੇ ਕਿ ਵੈਲ ਕੁਆਲੀਫਾਈਡ ਨੇ ਔਰ ਮਿਹਨਤੀ ਨੇ ਔਰ ਆਪਣੇ ਵਰਕਰਾਂ ਦੇ ਨਾਲ ਜੁੜਨ ਵਾਲੇ ਨੇ ਔਰ ਆਪਣੀ ਕੌਂਸਟੀਚੁਐਂਸੀ ਦੀ ਸੇਵਾ ਕਰਨ ਵਾਲੇ ਨੇ।
ਗੱਲ ਜੀ, ਮੈਂ ਪਿੰਡ ਮਨਸੂਰਪੁਰ ਤੋਂ ਦਵਿੰਦਰ ਸਿੰਘ, ਜੋ ਕਿ ਆਮ ਪਾਰਟੀ ਤੋਂ ਵਰਕਰ ਹਾਂ, ਤੇ ਸਾਡੇ ਪਿੰਡ ਅੱਜ ਇਹ ਰਾਜਕੁਮਾਰ ਚੱਬੇਵਾਲ ਜੀ ਪਹੁੰਚੇ ਨੇ ਤੇ ਨਾਲ ਉਹਨਾਂ ਦੇ ਗੁਰਧਿਆਨ ਸਿੰਘ ਮੁਲਤਾਨੀ ਜੀ ਨੇ, ਤੇ ਉਹਨਾਂ ਨੇ ਪਿੰਡ 'ਚ ਆ ਕੇ ਆਪਣਾ ਜੋ ਵੀ ਪਾਰਟੀਆਂ ਦੀਆਂ ਨੀਤੀਆਂ ਬਾਰੇ ਦੱਸਿਆ, ਜੋ ਅੱਗੋਂ ਕੰਮ ਕਰਨਗੇ ਉਹਦੇ ਬਾਰੇ ਵੀ ਦੱਸਿਆ, ਤੇ ਸਾਡਾ ਪਿੰਡ ਜਿਹੜਾ ਹੁੰਮ ਹੁਮਾ ਕੇ ਬਹੁਤ ਗਿਣਤੀ ਵਿੱਚ ਇੱਥੇ ਪਹੁੰਚਿਆ ਤੇ ਉਹਨਾਂ ਨੇ ਸਾਰੇ ਪਿੰਡ ਨੇ ਏਕਾ ਕੀਤਾ ਕਿ ਅਸੀਂ ਐਤਕੀਂ ਆਮ ਪਾਰਟੀ ਨੂੰ ਹੀ ਵੋਟ ਪਾਵਾਂਗੇ ਕਿ ਨਾ ਕਿ ਦੂਜੇ ਪਾਰਟੀ ਦਾ ਇੱਥੇ ਤੰਬੂ ਵੀ ਨਹੀਂ ਲੱਗਣ ਦੇਵਾਂਗੇ। ਤੇ ਇਸ ਕਰਕੇ ਉਹਨਾਂ ਨੇ, ਚੱਬੇਵਾਲ ਜੀ ਨੇ ਖੁਸ਼ ਹੋ ਕੇ ਸਾਰੇ ਪਿੰਡ ਦਾ ਧੰਨਵਾਦ ਕੀਤਾ, ਇਲਾਕੇ ਦਾ ਧੰਨਵਾਦ ਕੀਤਾ ਤੇ ਇਸ ਗੱਲੋਂ ਮੁਲਤਾਨੀ ਜੀ ਵੀ ਨਾਲ ਖੁਸ਼ ਹੋਏ ਨੇ ਕਿ ਸਾਡਾ ਪਿੰਡ ਮਨਸੂਰਪੁਰ ਇੱਕ ਹੈ, ਉੱਥੇ ਕੋਈ ਪਾਰਟੀ ਦੀ ਵੀ ਇੱਥੇ ਕੋਈ ਮੰਗ ਨਹੀਂ ਹੈਗੀ ਤੇ ਸਿਰਫ ਇੱਕ ਆਮ ਪਾਰਟੀ ਦੀ ਹੀ ਮੰਗ ਹੈ, ਜੋ ਕਿ ਇੱਕ ਵਧੀਆ ਕੰਮ ਕਰ ਰਹੇ ਨੇ। ਇਹਨਾਂ ਬਿਜਲੀ ਦਾ ਵੀ ਮਾਫ ਕੀਤਾ ਤੇ ਹੋਰ ਕੰਮ ਬਹੁਤ ਸਾਡੇ ਪਿੰਡ ਗ੍ਰਾਂਟਾਂ ਵੀ ਦਿੱਤੀਆਂ ਨੇ। ਇਸ ਕਰਕੇ ਅਸੀਂ ਆਮ ਪਾਰਟੀ ਦਾ, ਝਾੜੂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ, ਜਿਹੜੇ ਸਾਡੇ ਪਿੰਡ 'ਚ ਅੱਜ ਆਏ ਨੇ। ਇਹਨਾਂ ਦਾ ਅਸੀਂ ਨਿੱਘੇ ਦਿਲੋਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।